STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। STAR AG news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸੰਗਤ ਹਾਲ ਦੇ ਵਿੱਚ, ਜਿੱਥੇ ਗੁਰਮੁਖੀ ਦੇ ਸੰਬੰਧ ਵਿੱਚ ਬੱਚਿਆਂ ਨੂੰ ਪੜ੍ਹਾਇਆ ਤੇ ਲਿਖਾਇਆ ਜਾਣ ਵਾਸਤੇ ਇੱਕ ਬਹੁਤ ਹੀ ਵਧੀਆ ਕੈਂਪ ਲਗਾਇਆ। ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਆ, ਆਓ ਗੱਲਬਾਤ ਕਰਦੇ ਹਾਂ ਤੇ ਗੁਰੂ ਫਤਿਹ ਜਿਹੜੀ ਆ ਉਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਯੂਥ ਫੈਡਰੇਸ਼ਨ ਦੇ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਅੱਜ ਦੇ ਸਮੇਂ ਦੀ ਦੌੜ ਦੇ ਵਿੱਚ ਜਿਹੜੇ ਬੱਚੇ ਸਾਡੇ ਵਿੱਦਿਅਕ ਖੇਤਰਾਂ ਦੇ ਵਿੱਚ ਜਿੱਥੇ ਵੱਖ-ਵੱਖ ਖੇਤਰਾਂ 'ਚ ਪ੍ਰਾਪਤੀਆਂ ਕਰ ਰਹੇ ਨੇ, ਉਹਦੇ ਨਾਲ ਨਾਲ ਇੱਕ ਸਮੱਸਿਆ ਆ ਰਹੀ ਹੈ ਕਿ ਬੱਚੇ ਮਾਂ ਬੋਲੀ ਤੋਂ ਟੁੱਟਦੇ ਜਾ ਰਹੇ ਨੇ। ਸੋ ਇੱਕ ਰੂਪ ਤੇ ਇਹਦਾ ਹੈ ਮਾਂ ਬੋਲੀ ਤੋਂ ਟੁੱਟ ਜਾਣਾ, ਜਿਹਦੇ ਵਿੱਚ ਸਾਡੇ ਕਿਤੇ ਨਾ ਕਿਤੇ ਪਰਿਵਾਰ ਵੀ ਜ਼ਿੰਮੇਵਾਰ ਨੇ ਕਿ ਅਸੀਂ ਪਰਿਵਾਰਾਂ ਦੇ ਵਿੱਚ ਪੰਜਾਬੀ ਭਾਸ਼ਾ ਪ੍ਰਤੀ ਆਪਣਾ ਪੰਜਾਬੀ ਬੋਲੀ ਪ੍ਰਤੀ ਰਵੱਈਆ ਇੰਜ ਦਾ ਬਣਾ ਲਿਆ ਕਿ ਜਿਵੇਂ ਇਹ ਅਨਪੜ੍ਹਾਂ ਦੀ ਅਤੇ ਉਹ ਜੱਟਾਂ ਦੀ ਜਿਹੜੀ ਇਹ ਬੋਲੀ ਹੁੰਦੀ ਹੈ। ਉਹਦੇ ਕਰਕੇ ਇਹਦੇ ਪ੍ਰਤੀ ਜਿਹੜਾ ਸਾਡੇ 'ਚ ਅਹਿਸਾਸੇ ਕਮਤਰੀ ਪੈਦਾ ਹੋਇਆ, ਸਾਡੇ ਬੱਚਿਆਂ ਨੇ ਹਿੰਦੀ ਜਾਂ ਅੰਗਰੇਜ਼ੀ ਸ਼ਬਦਾਂ ਦੀ ਵਰਤੋਂ ਨੂੰ ਇਹ ਆਪਣੇ ਆਪ ਨੂੰ ਇਸ ਤਰ੍ਹਾਂ ਪੇਸ਼ ਕਰਨਾ ਸ਼ੁਰੂ ਕੀਤਾ ਕਿ ਸ਼ਾਇਦ ਅਸੀਂ ਜ਼ਿਆਦਾ ਪੜ੍ਹੇ ਲਿਖੇ ਅਤੇ ਅਕੈਡਮਿਕ ਤੌਰ 'ਤੇ ਬੜੇ ਕੁਆਲੀਫਾਈਡ ਲੱਗਾਂਗੇ ਜੇ ਅਸੀਂ ਆਪਣੀ ਗੱਲਬਾਤ ਦੇ ਵਿੱਚ ਅੰਗਰੇਜ਼ੀ ਵਰਤਦੇ ਹਾਂ, ਜਿਵੇਂ ਮੈਂ ਵੀ ਦੋ ਚਾਰ ਅੱਖਰ ਵਰਤ ਰਿਹਾ। ਸੋ ਇਹ ਲੋਕਾਂ ਦੇ ਉੱਪਰ ਪ੍ਰਭਾਵ ਪਾਉਣ ਦਾ ਇੱਕ ਅਸੀਂ ਗਲਤ ਜਿਹਾ ਰੁਝਾਨ ਤੋਂ ਚੁਣ ਲਿਆ ਕਿ ਆਪਣੀ ਬੋਲੀ ਤੋਂ ਬਾਹਰ ਦਾ ਸ਼ਬਦ ਵਰਤੋ, ਸ਼ਾਇਦ ਲੋਕਾਂ ਨੂੰ ਲੱਗਦਾ ਕਿ ਬੰਦਾ ਬੜਾ ਪੜ੍ਹਿਆ ਲਿਖਿਆ ਜਾਂ ਬੜਾ ਸਿਆਣਾ। ਸੋ ਦੂਜੀ ਗੱਲ ਸੀ ਕਿ ਜੇ ਬੋਲੀ ਘਰਾਂ ਚੋਂ ਖਤਮ ਹੁੰਦੀ ਜਾ ਰਹੀ ਹੈ ਤੇ ਉਹਦੀ ਲਿਖਤ। ਸੋ ਇਹ ਸਭ ਤੋਂ ਵਧੀਆ ਉਪਰਾਲਾ ਸੀ ਕਿ ਬੱਚਿਆਂ ਨੂੰ ਜਿਹੜੀ ਗੁਰਮੁਖੀ ਲਿਪੀ ਹੈ ਉਹ ਲਿਖਣਾ ਕਿਵੇਂ ਹੈ, ਉਹਦੇ ਅੱਖਰਾਂ ਦੀ ਬਣਾਵਟ ਕੀ ਹੈ, ਉਹ ਕਿਵੇਂ ਲਿਖੇ ਜਾਂਦੇ ਨੇ। ਅਤੇ ਸਭ ਤੋਂ ਵੱਡੀ ਗੱਲ ਕਿ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਲੜੀਵਾਰ ਜਿਹੜੀਆਂ ਪੁਰਾਤਨ ਸਾਡੀਆਂ ਲਿਖਤਾਂ ਨੇ, ਚਾਹੇ ਉਹ ਸਾਡੀਆਂ ਜਨਮ ਸਾਖੀਆਂ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਾਂ ਫਿਰ 18ਵੀਂ ਸਦੀ ਦੀਆਂ ਹੋਰ ਲਿਖਤਾਂ ਨੇ, ਜਿਹੜੀਆਂ ਸਾਰੀਆਂ ਲੜੀਵਾਰ ਦੇ ਵਿੱਚ ਨੇ। ਸੋ ਉਹਨਾਂ ਨੂੰ ਪੜ੍ਹਨ ਦੀ ਪਰੰਪਰਾ ਬਿਲਕੁਲ ਖਤਮ ਹੋ ਚੁੱਕੀ ਸੀ, ਕਿਉਂਕਿ ਸੰਥਿਆ ਕਰਾਉਣ ਵਾਲੇ ਖਤਮ ਹੋ ਗਏ, ਕਿੱਥੇ ਵਿਸ਼ਰਾਮ ਦੇਣਾ, ਕਿੱਥੇ ਨਹੀਂ ਹੋਣਾ। ਔਰ ਮੇਰਾ ਜਿਹੜਾ ਆਪਣਾ ਮੱਤ ਹੈ ਕਿ ਪਦ ਛੇਦ ਦੇ ਵਿੱਚ ਅਸੀਂ ਜੋ ਗੁਰੂ ਸਾਹਿਬ ਦੀ ਬਖਸ਼ੀ ਬਾਣੀ ਹੈ ਉਹਨੂੰ ਜਿਹੜਾ ਲੜੀਵਾਰ ਦੇ ਵਿੱਚ ਜੇ ਤੁਹਾਨੂੰ ਪੜ੍ਹਨਾ ਆਉਂਦਾ ਤਾਂ ਉਹਦਾ ਇੱਕ ਵੱਖਰਾ ਆਨੰਦ ਹੈ। ਸੋ ਇਹ ਦੋ ਸਿੱਖਿਆਵਾਂ ਬੱਚਿਆਂ ਨੂੰ ਦੇਣੀਆਂ ਕਿ ਸਾਡੇ ਅੱਖਰਾਂ ਦੀ ਬਣਾਵਟ ਕੀ ਹੈ, ਅੱਖਰਾਂ ਦੀ ਬੋਲੀ 'ਚ ਸਾਡੀ ਉਚਾਰਨ ਦੀ ਸ਼ੁੱਧਤਾ ਕੀ ਹੈ, ਅਤੇ ਉਹਦੇ ਨਾਲ ਨਾਲ ਅਸੀਂ ਲੜੀਵਾਰ ਜਿਹੜੇ ਸਰੂਪ ਨੇ ਉਹਨਾਂ ਨੂੰ ਕਿਵੇਂ ਪੜ੍ਹਨਾ। ਸੋ ਇਹ ਬਹੁਤ ਵਧੀਆ ਉਪਰਾਲਾ ਸੀ ਅਤੇ ਇਹ ਉਪਰਾਲੇ ਬਹੁਤ ਹੋਣੇ ਚਾਹੀਦੇ।
ਤੇ ਸਰ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਅੱਜ ਜਿਹੜਾ ਕਿ ਇੱਥੇ ਇੱਕ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਜਿਸ ਤਰ੍ਹਾਂ ਕਿ ਕਾਨੇ ਦੀ ਜਿਹੜੀ ਇੱਕ ਪੈਨਸਲ ਹੁੰਦੀ ਸੀ, ਦਵਾਤ ਹੁੰਦੀ ਸੀ, ਉਸ ਤੋਂ ਸਾਡੇ ਬੱਚੇ ਕਿ ਅਸੀਂ ਖੁਦ ਵੀ ਵਿਛੜ ਗਏ ਆ, ਉਸ ਬਾਰੇ ਕਹਿਣਾ ਚਾਹੁੰਦੇ ਹਾਂ?
ਬਿਲਕੁਲ, ਸਾਨੂੰ ਫੱਟੀਆਂ ਦੇ ਉੱਪਰ ਕਲਮ ਦੇ ਨਾਲ ਹੀ ਬੱਚਿਆਂ ਨੂੰ ਲਿਖਾਇਆ ਜਾਂਦਾ ਸੀ। ਉਹਦਾ ਇੱਕ ਕਾਰਨ ਹੈ, ਪੰਜਾਬੀ ਭਾਸ਼ਾ ਜਾਂ ਸਾਡੀ ਜਿਹੜੀ ਬੋਲੀ ਹੈ ਉਹਦੇ ਜਿਹੜੇ ਅੱਖਰਾਂ ਦੀ ਬਣਾਵਟ ਹੈ ਮੂਲ ਰੂਪ ਦੇ ਵਿੱਚ ਤੁਸੀਂ ਕਿਸੇ ਉਰਦੂ ਦੀ ਜਿਹੜੀ ਅੱਖਰਕਾਰੀ ਕਰਦੇ ਨੇ ਉਹਨਾਂ ਨੂੰ, ਫਾਰਸੀ ਵਾਲਿਆਂ ਨੂੰ ਵੇਖੋ, ਉਹ ਜਦੋਂ ਵੀ ਆਪਣੀ ਕੈਲੀਗ੍ਰਾਫੀ ਕਰਨਗੇ, ਅੱਖਰਕਾਰੀ ਕਰਨਗੇ ਤੇ ਉਹ ਕਲਮ ਦੀ ਵਰਤੋਂ ਹੀ ਕਰਨਗੇ। ਕਿੱਥੇ ਜਿਹੜੀ ਕਲਮ ਨੂੰ ਜ਼ਿਆਦਾ ਚੌੜਾਈ ਦੇਣੀ ਹੈ, ਕਿੱਥੇ ਮੋਟਾਈ ਦੇਣੀ ਹੈ, ਕਿੱਥੇ ਬਰੀਕੀ ਦੇਣੀ ਹੈ, ਕਿੱਥੇ ਉਹਦੀ ਜਿਹੜੀ ਘੁੰਡੀ ਹੈ ਉਹਦਾ ਆਪਸ 'ਚ ਜਿਹੜਾ ਉਹਦੇ ਮੂਲ ਅੱਖਰ ਦੇ ਨਾਲ ਸੰਬੰਧ ਪੈਦਾ ਕਰਨਾ। ਸੋ ਉਹਦੇ ਵਾਸਤੇ ਪੈਰਾਂ 'ਚ ਪਾਏ ਜਿਹੜੇ ਅੱਖਰ ਨੇ ਉਹਨਾਂ ਦੇ ਵਾਸਤੇ ਕਲਮ ਦੀ ਬਹੁਤ ਜ਼ਰੂਰਤ ਸੀ ਕਿ ਅੱਖਰਾਂ ਦੀ ਬਣਾਵਟ ਜਿਹੜੀ ਹੈ ਉਹਦਾ ਸ਼ੁੱਧ ਰੂਪ ਨਿਖਰ ਕੇ ਸਾਡੇ ਸਾਹਮਣੇ ਆਉਂਦਾ ਸੀ। ਅੱਜ ਜਦੋਂ ਅਸੀਂ ਬਾਲ ਪੈਨਾਂ ਦੇ ਨਾਲ, ਮੈਨੂੰ ਪਤਾ ਸੀ ਜਦੋਂ ਛੋਟੇ ਹੁੰਦੇ ਸੀ ਤੇ ਬਾਲ ਪੈਨ ਸਕੂਲਾਂ 'ਚ ਨਹੀਂ ਸੀ ਵਰਤਣ ਦਿੰਦੇ। ਉਹਦਾ ਕਾਰਨ ਇਹ ਸੀਗਾ ਕਿ ਬਾਲ ਪੈਨ ਜਿਹੜਾ ਉਹ ਵੀ ਤੁਹਾਡੀ ਲਿਖਾਵਟ ਦੀ ਇੱਕੋ ਰੂਪ ਪੇਸ਼ ਕਰਦਾ। ਉਰਦੂ ਬਾਲ ਪੈਨ ਦੇ ਵਿੱਚ ਲਿਖਿਆ ਹੋਵੇ ਤੇ ਚੰਗੀ ਤਰ੍ਹਾਂ ਪੜ੍ਹਿਆ ਹੀ ਨਹੀਂ ਜਾਂਦਾ। ਸੋ ਉਹਦੇ ਕਰਕੇ ਜਿਹੜੀ ਅੱਖਰਕਾਰੀ ਹੈ ਉਹਦੇ ਵਿੱਚ ਪੁਰਾਤਨ ਜਿਹੜਾ ਕਲਮਾਂ ਦੇ ਨਾਲ ਲਿਖਣ ਦਾ ਜਿਹੜਾ ਰੁਝਾਨ ਹੈ ਉਹਦੀ ਬਹੁਤ ਲੋੜ ਸੀ ਤੇ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਉਪਰਾਲੇ ਹੋਰ ਵੀ ਹੋਣੇ ਚਾਹੀਦੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਹੁਣੇ ਹੀ ਆਪਾਂ ਗੱਲਬਾਤ ਕੀਤੀ ਹੈ ਗੁਰਮੁਖੀ ਦੇ ਨਾਲ ਜੋੜਨ ਲਈ ਤੇ ਜੋ ਪੁਰਾਤਨ ਸਮੇਂ ਦੇ ਵਿੱਚ ਸਿਆਹੀਆਂ ਜਾਂ ਕਾਨੇ ਦੀਆਂ ਪੈਨਸਲਾਂ ਵਰਤੀਆਂ ਜਾਂਦੀਆਂ ਸੀ, ਉਸ ਨੂੰ ਫਿਰ ਦੁਬਾਰਾ ਤੋਂ ਮੋੜ ਵਰਤਣ ਵਾਸਤੇ ਜਿਹੜਾ ਕਿ ਕਿਹਾ ਗਿਆ ਵਾ ਤੇ ਇੱਕ ਸੁਨੇਹਾ ਦਿੱਤਾ ਗਿਆ ਵਾ। ਇਸ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ STAR AG NEWS channel ਤੋਂ ਤੁਹਾਡਾ ਆਪਣਾ ਅਮਰਜੀਤ ਸਿੰਘ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।